JD813 ਵਿੱਚ ਸਭ ਦਾ ਸਵਾਗਤ ਹੈ। ਅੱਜ ਦੇ ਵੀਡੀਓ ਵਿੱਚ ਬਾਥਰੂਮ ਵਿੱਚ ਗੈਸ ਵਾਲੇ ਗੀਜ਼ਰ ਸੰਬੰਧੀ ਗੱਲ ਕਰਾਂਗੇ। ਜਿਨ੍ਹਾਂ ਨੇ ਵੀ ਆਪਣੇ ਬਾਥਰੂਮਾਂ ਵਿੱਚ ਗੈਸ ਵਾਲੇ ਗੀਜ਼ਰ ਲਾਏ ਹੋਏ ਹਨ, ਉਹਨਾਂ ਨੂੰ ਪੂਰੀ ਸਾਵਧਾਨੀ ਨਾਲ ਇਸ ਦੀ ਵਰਤੋਂ ਕਰਨੀ ਚਾਹੀਦੀ ਹੈ। ਥੋੜ੍ਹੀ ਜਿਹੀ ਅਣਗਹਿਲੀ ਵੀ ਬਹੁਤ ਵੱਡੇ ਹਾਦਸੇ ਦਾ ਕਾਰਨ ਬਣ ਸਕਦੀ ਹੈ, ਜਿਸ ਨਾਲ ਇਨਸਾਨ ਦੀ ਜਾਨ ਵੀ ਜਾ ਸਕਦੀ ਹੈ। ਅੱਜ ਦੇ ਇਸ ਵੀਡੀਓ ਵਿੱਚ ਪੂਰੀ ਜਾਣਕਾਰੀ ਦੇਵਾਂਗੇ ਕਿ Gas Geyser ਕਿਸ ਜਗ੍ਹਾ 'ਤੇ ਫਿੱਟ ਕਰਨਾ ਚਾਹੀਦਾ ਹੈ। ਜਦੋਂ ਵੀ ਗੈਸ ਵਾਲੇ ਗੀਜ਼ਰ ਦੀ ਫਿਟਿੰਗ ਕਰਨੀ ਹੋਵੇ ਤਾਂ ਕੋਸ਼ਿਸ਼ ਕਰੋ ਕਿ ਇਸ ਨੂੰ ਆਪਣੇ ਬਾਥਰੂਮ ਦੇ ਬਾਹਰ ਫਿੱਟ ਕਰੋ, ਤਾਂ ਜੋ ਇਸ ਦੇ ਐਗਜ਼ਾਸਟ ਦੀ ਜੋ ਗੈਸ ਨਿਕਲਦੀ ਹੈ ਉਸ ਦੇ ਮਾੜੇ ਪ੍ਰਭਾਵਾਂ ਤੋਂ ਬਚਾਅ ਰਹੇ। ਜੇਕਰ ਬਾਥਰੂਮ ਦੇ ਬਾਹਰ ਜਗ੍ਹਾ ਨਾ ਹੋਵੇ ਅਤੇ ਇਸ ਨੂੰ ਬਾਥਰੂਮ ਦੇ ਅੰਦਰ ਹੀ ਫਿੱਟ ਕਰਨਾ ਹੈ ਤਾਂ ਕੁਝ ਜ਼ਰੂਰੀ ਸਾਵਧਾਨੀਆਂ ਦੀ ਵਰਤੋਂ ਜ਼ਰੂਰ ਕਰੋ। ਇਹ ਗੈਸ ਵਾਲੇ ਗੀਜ਼ਰ ਦੀ ਫਿਟਿੰਗ ਬਾਥਰੂਮ ਦੇ ਅੰਦਰ ਕੀਤੀ ਹੋਈ ਹੈ। ਇਹਦੀ ਦੱਸਾਂਗੇ ਕੀ ਸਾਵਧਾਨੀਆਂ ਵਰਤਣੀਆਂ। ਇਹ ਜੋ ਉੱਪਰ ਦਿਖ ਰਿਹਾ ਕਾਲਾ ਜਿਹਾ, ਇਹ ਐਗਜ਼ਾਸਟ ਪਾਈਪ ਆ ਇਹਦਾ। ਇੱਥੋਂ ਗੈਸ ਵਾਲੇ ਗੀਜ਼ਰ ਦੀ ਐਗਜ਼ਾਸਟ ਗੈਸ ਬਾਹਰ ਨਿਕਲਦੀ ਹੈ। ਕੋਸ਼ਿਸ਼ ਕਰੋ ਇਹਦੇ ਉੱਪਰ ਬੈਂਡ ਲਾ ਕੇ ਦੀਵਾਰ 'ਚ ਹੋਲ ਕਰਕੇ ਅਤੇ ਇਸ ਨੂੰ ਬਾਹਰ ਕੱਢ ਲਵੋ, ਤਾਂ ਜੋ ਕਾਰਬਨ ਗੈਸ ਬਾਥਰੂਮ ਤੋਂ ਬਾਹਰ ਨਿਕਲਦੀ ਰਹੇ ਔਰ ਉਸਦਾ ਬਾਥਰੂਮ ਦੇ ਅੰਦਰ ਕੋਈ ਵੀ ਮਾੜਾ ਪ੍ਰਭਾਵ ਨਾ ਪਵੇ। ਜੇਕਰ ਇਹ ਵੀ ਸੰਭਵ ਨਾ ਹੋਵੇ ਤਾਂ ਇਹ ਤਰੀਕਾ ਅਪਣਾਓ। ਇਸ ਤਰ੍ਹਾਂ ਜੋ ਬਾਥਰੂਮ ਦੇ ਵਿੱਚ ਰੋਸ਼ਨਦਾਨ ਦੀ ਖਿੜਕੀ ਹੁੰਦੀ ਆ, ਉਸ ਦਾ ਬਾਹਰੋਂ ਸ਼ੀਸ਼ਾ ਖੁੱਲ੍ਹਾ ਰੱਖੋ ਔਰ ਕੋਸ਼ਿਸ਼ ਕਰੋ ਜੇ ਹੋ ਸਕੇ ਤਾਂ ਨਹਾਉਣ ਲੱਗਿਆਂ ਬੇਸ਼ੱਕ ਜਾਲੀ ਵੀ ਖੋਲ੍ਹ ਲਵੋ, ਨਹਾਉਣ ਤੋਂ ਬਾਅਦ ਬੰਦ ਕਰ ਦੇਵੋ। ਇੱਦਾਂ ਇਸਦਾ ਜੋ ਕਾਰਬਨ ਗੈਸ ਦਾ ਮਾੜੂ ਪ੍ਰਭਾਵ ਆ ਉਹ ਸਾਡੇ ਸਰੀਰ 'ਤੇ ਨਹੀਂ ਪਏਗਾ। ਜੋ ਕਾਰਬਨ ਗੈਸ ਆ ਇੱਦਾਂ ਇਹ ਰੋਸ਼ਨਦਾਨ ਥਾਣੀ ਬਾਹਰ ਨਿਕਲਦੀ ਰਹੇਗੀ। ਇਹ ਜੋ ਨੀਚੇ ਫਿਕਸ ਆ ਸ਼ੀਸ਼ਾ ਜੋ ਪਰਦੇ ਲਈ ਹੁੰਦਾ, ਇਹ ਹਮੇਸ਼ਾ ਨੀਚੇ ਰੱਖੋ ਜੋ ਫਿਕਸ ਸ਼ੀਸ਼ਾ ਹੈ, ਔਰ ਉੱਪਰ ਖੁੱਲ੍ਹਣ ਵਾਲੀ ਖਿੜਕੀ ਰੱਖੋ। ਇੱਦਾਂ ਇਸ ਨੂੰ ਮੌਕੇ 'ਤੇ ਖੋਲ੍ਹ ਕੇ ਅਤੇ ਦੁਬਾਰਾ ਫਿਰ ਬੰਦ ਕੀਤਾ ਜਾ ਸਕਦਾ। ਔਰ ਅਗਰ ਜੇ ਨਾ ਵੀ ਖੋਲ੍ਹਣੀ ਹੋਏ ਜਾਲੀ ਤਾਂ ਸ਼ੀਸ਼ਾ ਜੋ ਪਰਮਾਨੈਂਟ ਖੁੱਲ੍ਹਾ ਰੱਖੋ, ਕਿਉਂਕਿ ਕਈ ਵਾਰ ਬੰਦਾ ਭੁੱਲ ਵੀ ਸਕਦਾ। ਇਹ ਜੋ ਗੈਸ ਦਾ ਅੰਦਰ ਗੀਜ਼ਰ ਫਿੱਟ ਕਰਨਾ, ਇਹ ਜ਼ਰੂਰੀ ਸਾਵਧਾਨੀਆਂ ਜ਼ਰੂਰ ਵਰਤੋ ਤਾਂ ਜੋ ਕਿਸੇ ਵੀ ਕਿਸਮ ਦੇ ਹਾਦਸੇ ਤੋਂ ਬਚਿਆ ਜਾ ਸਕੇ। ਤੁਸੀਂ ਖਿੜਕੀ ਦੇ ਵਿੱਚ ਐਗਜ਼ਾਸਟ ਫੈਨ ਵੀ ਲਾ ਸਕਦੇ ਹੋ, ਪਰ ਇੰਨਾ ਜ਼ਰੂਰ ਖਿਆਲ ਰੱਖਣਾ ਕਿ ਜਦੋਂ ਵੀ ਨਹਾਉਣ ਵੜੋ ਤੇ ਐਗਜ਼ਾਸਟ ਫੈਨ ਜਿਹੜਾ ਚਾਲੂ ਹਾਲਤ 'ਚ ਹੋਣਾ ਚਾਹੀਦਾ। ਉਮੀਦ ਆ ਕਿ ਇਹ ਵੀਡੀਓ ਦੇਖ ਕੇ ਤੁਸੀਂ ਇਹ ਸਾਵਧਾਨੀਆਂ ਜ਼ਰੂਰ ਵਰਤੋਗੇ। ਸੋ ਮਿਲਾਂਗੇ ਅਗਲੇ ਨਵੇਂ ਵੀਡੀਓ ਵਿੱਚ। ਸਭ ਦਾ ਧੰਨਵਾਦ। ਪਰਮਾਤਮਾ ਸਭ ਨੂੰ ਤੰਦਰੁਸਤ ਅਤੇ ਚੜ੍ਹਦੀ ਕਲਾ ਵਿੱਚ ਰੱਖੇ।